ਸਾਰਿਆਂ ਤੇ ਦਲੰਤੇ ਰਾਜਕਟ ਵਾਲੇ ਡਾਕਟਰ ਜਸਵਿੰਦਰ ਸਿੰਘ ਫਰਦਾ ਜੀ ਬਹੁਤ ਤੇ ਜੋ ਜੇੜੇ ਮੈਂ ਕਹਿ ਸਕਦਾ ਕਿ ਕਮਾਲ ਦੇ ਆਰਟਿਸਟ ਸਨ ਜਿਨ੍ਹਾਂ ਨੇ ساری ਜ਼ਿੰਦਗੀ ਵਿਅੰਗ ਤੇ ਰਹੀ ਕਾਮੇਡੀ ਤੇ ਰਹੀ ਲੋਕਾਂ ਨੂੰ ਹਸਾਇਆ ਔਰ ਬਹੁਤ ਵੱਡੀਆਂ ਜਿਹੜੀਆਂ ਸਮਝਦੀਆਂ ਪੁਰਾਈਆਂ ਸੀ ਔਰ ਬਹੁਤ ਵੱਡੇ ਕਟਾਚ ਕਰਕੇ ਉਹਨਾਂ ਨੇ ਆਪਣੀ ਡੂੰਗੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਿਲਾਂ ਨੂੰ ਝੰਬਿਆ ਸੀ ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਕੰਮ ਹੈ ਔਰ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਦੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ ਐਗਰੀਕਲਚਰ ਇੰਡਸਟਰੀ ਤੋਂ ਪੀ ਐਚ ਡੀ ਕਰਕੇ ਜਿੱਤੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ ਐਜੂਕੇਸ਼ਨ ਨਾਲ ਜੁੜੇ ਉੱਥੇ ਨਾਲ ਨਾਲ ਫਿਲਮ ਜੱਟ ਦੇ ਵਿੱਚ ਕਮੇਟੀ ਦੇ ਵਿੱਚ ਚੌਕ ਉੱਤੇ ਜੋਟਾਡਾ ਉਹ ਕਦੀ ਵੀ ਪੜਾਇਆ ਨਹੀਂ ਜਾ ਸਕਦਾ ਸੋ ਅੱਜ ਬਹੁਤ ਦੁੱਖ ਹੈ ਪਰ ਸੋਚਾ ਕਿ ਦੇਖੇ ਕਿ ਜੁਨੀਆਂ ਦੇ ਵਿੱਚ ਪੰਜਾਬੀ ਬੈਠੇ ਸਾਬ ਨਾਲ ਬੈਠੇ ਆ ਉਹ ਬੈਠੇ ਆ ਅੱਜ ਸਾਰਿਆਂ ਦੀਆਂ ਅੱਖਾਂ ਨਮ ਹੈ ਕਿਉਂਕਿ ਬਹੁਤ ਵੱਡਾ ਘਾਟਾ ਇਹ ਕਦੀ ਵੀ گا ਪੂਰਾ ਹੋਣ ਵਾਲਾ ਘਾਟਾ ਹੈ ਇਸ ਕਰਕੇ ਮੇਰੀ ਪਰਿਵਾਰ ਤੇ ਚਰਨਾਂ ਤੇ ਅਦਾਸ ਆ ਕੇ ਪਰਮਾਤਮਾ ਉਹਨਾਂ ਨੂੰ ਆਪਣੇ ਜਿੱਥੇ ਨਾਂ ਦੇ ਵਿੱਚ ਨਵਾਸ ਬੱਚੇ ਸਾਰੇ ਉਹਨਾਂ ਦੇ ਚਾਣ ਵਾਲਿਆ ਪਰਵਾਦ ਨੂੰ ਸਾਡੇ ਨੂੰ ਪਾਣਾ ਪੰਡਤਾ ਪੰਜ ਸਾਰਿਆਂ ਤੇ ਦਿਲਾਂ ਤੇ ਰਾਜ ਕਰਨ ਵਾਲੇ ਡਾਕਟਰ ਜਸਵਿੰਦਰ ਸਿੰਘ ਫਰਦਾ ਜੀ ਜਿਹੜੇ ਮੈਂ ਕਹਿ ਸਕਦਾ ਕਿ ਕਮਾਲ ਦੇ ਆਰਟਿਸਟ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿਅੰਗ ਤੇ ਰਹੀਂ ਕਾਮੇਡੀ ਤੇ ਰਹੀਂ ਲੋਕਾਂ ਨੂੰ ਹਸਾਇਆ ਔਰ ਬਹੁਤ ਵੱਡੀਆਂ ਜਿਹੜੀਆਂ ਸਮਾਜ ਦੀਆਂ ਬੁਰਾਈਆਂ ਸੀ ਔਰ ਬਹੁਤ ਵੱਡੇ ਕਟਾਕਸ਼ ਕਰਕੇ ਉਹਨਾਂ ਨੇ ਆਪਣੀ ਡੂੰਗੀ ਸੋਚ ਦਾ ਇਜ਼ਹਾਰ ਕਰਕੇ ਲੋਕਾਂ ਦੇ ਦਿਲਾਂ ਨੂੰ ਝੰਬਿਆ ਸੀ ਫਿਲਮਾਂ ਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਕੰਮ ਹੈ ਔਰ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਇਸ ਲੈਵਲ ਦੇ ਉੱਤੇ ਕਾਇਮ ਰੱਖਣਾ ਬਹੁਤ ਔਖਾ ਹੁੰਦਾ ਐਗਰੀਕਲਚਰਲ ਇੰਡਸਟਰੀ ਤੋਂ phd ਕਰਕੇ ਜਿੱਤੇ ਐਗਰੀਕਲਚਰ ਸਾਇੰਟਿਸਟ ਦੇ ਤੌਰ ਤੇ এডਿਕੇਸ਼ਨ ਨਾਲ ਜੁੜੇ ਨੇ ਉੱਥੇ ਨਾਲ ਨਾਲ ਫਿਲਮ ਜੱਟ ਦੇ ਵਿੱਚ ਕਮੇਟੀ ਦੇ ਵਿੱਚ ਜੋ ਕੁਝ ਦਾ ਯੋਗਦਾਨਾ ਉਹ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਸੋ ਅੱਜ ਬਹੁਤ ਦੁੱਖ ਹੈ ਪਰ ਸਭ ਤੋਂ ਵੱਡਾ ਕਿ ਜਿੱਤੇ ਨਿ ਜੁਨੀਆਂ ਦੇ ਵਿੱਚ ਪੰਜਾਬੀ ਬੈਠੇ ਚਾਹ ਨਾਲ ਚੌਂਕਾਂ ਨਾਲ ਬੈਠੇ ਆ ਅੱਜ ਸਾਰਿਆਂ ਦੀਆਂ ਅੱਖਾਂ ਨਰਮ ਹੈ ਕਿਉਂਕਿ ਬਹੁਤ ਵੱਡਾ ਘਾਟਾ ਕਿ ਕਦੀ ਵੀ ਦਾ ਪੂਰਾ ਹੋਟ ਵਾਲਾ ਕਟਾ ਇਸ ਕਰਕੇ ਮੇਰੀ ਪਰਵਾਰ ਤੇ ਚਰਨਾਂ ਤੇ ਅਦਾਸ ਆ ਕੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਸਾਰੇ ਉਹਨਾਂ ਦੇ ਚਾਣ ਵਾਲਿਆ ਪਰਵਾਰ ਨੂੰ ਸਾਡਿਆਂ ਨੂੰ ਭਾਣਾ ਮੰਨਦਾ ਪੰਜ